ਹੈਲੋ ਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਆਪਣਾ YouTube channel ਦੇ ਵਿੱਚ। ਹਾਂਜੀ, ਅੱਜ ਆਪਾਂ ਬਣਾਵਾਂਗੇ, ਪਹਿਲਾਂ ਆਪਾਂ ਖੋਏ ਦੀ ਤਿਆਰੀ ਕਰਦੇ ਹਾਂ, ਖੋਆ ਬਣਾਉਣ ਲੱਗੇ ਹਾਂ ਤੇ ਉਸ ਤੋਂ ਬਾਅਦ ਆਪਾਂ ਬਣਾਵਾਂਗੇ ਜੀ ਵੇਸਣ ਦੀਆਂ ਪਿੰਨੀਆਂ ਖੋਆ ਪਾ ਕੇ। ਚਲੋ ਜੀ, ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਤੇ ਸ਼ੁਰੂ ਕਰਦੇ ਹਾਂ, ਤਿਆਰੀ ਕਰਦੇ ਹਾਂ ਆਪਾਂ ਖੋਆ ਬਣਾਉਣ ਦੀ। ਇੱਧਰ ਆਪਾਂ ਮੰਮੀ ਲੱਗੇ ਅੱਜ ਖੋਆ ਬਣਾਉਣ। 10 ਕਿਲੋ ਦੁੱਧ ਲਿਆਏ ਤੇ ਕੜਾਈ ਤੁਹਾਨੂੰ ਦੇਖਣ ਨੂੰ ਛੋਟੀ ਲੱਗਦੀ ਹੋਊਗੀ ਤੇ ਥੋੜਾ ਥੋੜਾ ਕਰਕੇ ਆਪਾਂ ਦੁੱਧ ਪਾਵਾਂਗੇ ਹਲਵਾਈਆਂ ਦੀ ਤਰ੍ਹਾਂ, ਜਿਵੇਂ ਉਹ ਥੋੜਾ ਥੋੜਾ ਦੁੱਧ ਪਾ ਕੇ ਤੇ ਖੋਏ ਨੂੰ ਬਣਾਉਂਦੇ ਹੁੰਦੇ ਆ, ਉਸੇ ਤਰ੍ਹਾਂ ਆਪਾਂ ਥੋੜਾ ਥੋੜਾ ਦੋ ਤਿੰਨ ਵਾਰੀ ਕਰਕੇ ਦੁੱਧ ਪਾ ਕੇ ਤੇ ਖੋਆ ਜਿਹੜਾ ਤਿਆਰ ਕਰ ਲਵਾਂਗੇ। 10 ਕਿਲੋ ਆਪਾਂ ਦੁੱਧ ਲਿਆ ਏ। ਜੇਕਰ ਵੱਡਾ ਚੁੱਲ੍ਹਾ ਹੋਵੇ, ਚੌਰ ਹੋਵੇ, ਵੱਡੀ ਕੜਾਈ ਹੋਵੇ ਤਾਂ ਛੇਤੀ ਜਿਹੜਾ ਹੈ ਆਪਣਾ ਖੋਆ ਬਣ ਕੇ ਤਿਆਰ ਹੋ ਜਾਂਦਾ। ਤੇ ਖੋਆ ਬਣਨਾ ਸ਼ੁਰੂ ਹੋ ਚੁੱਕਿਆ ਹੈ ਆਪਣਾ। ਸਮਾਂ ਲੱਗ ਜੂਗਾ ਆਪਣਾ 10 ਕਿਲੋ ਦੁੱਧ ਤੇ 2.5-3 ਘੰਟੇ। ਆ ਦੇਖੋ, ਅੱਗੇ ਨਾਲੋਂ ਕਾਫੀ ਗਾੜਾ ਹੋ ਗਿਆ, ਥੋੜਾ ਹੀ ਟਾਈਮ ਲੱਗੂਗਾ। ਕੁੱਲ ਮਿਲਾ ਕੇ 2.5 ਤੋਂ 3 ਘੰਟੇ ਲੱਗ ਗਏ 10 ਕਿਲੋ ਦੁੱਧ ਤੇ।
ਇਹਨੂੰ ਪਕਾਉਣਾ ਹੁੰਦਾ, ਇਹਦੇ ਵਿੱਚ ਇਹਦੇ ਪਾਣੀ ਨਾ ਰਵੇ। ਜੇ ਪਾਣੀ ਰਹਿ ਜੇ ਫਿਰ ਖੋਆ ਜਿਹੜਾ ਖਰਾਬ ਹੋਣ ਦਾ ਡਰ ਹੁੰਦਾ ਹੈ। ਤੇ ਹੁਣ ਆਪਾਂ ਜਿਹੜਾ ਇਹਨੂੰ ਚੁੱਲ੍ਹੇ ਤੋਂ ਲਾਹ ਲਿਆ। ਇਹਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ, ਫਿਰ ਭਾਵੇਂ ਇਹਨੂੰ ਲੰਬੇ ਸਮੇਂ ਤੱਕ ਖੋਏ ਨੂੰ ਆਪਾਂ ਜਿਹੜਾ ਰੱਖ ਸਕਦੇ ਹਾਂ, ਖਰਾਬ ਨਹੀਂ ਹੁੰਦਾ ਗਾ, ਜੇ ਇਹਨੂੰ ਘਿਓ ਪਾ ਕੇ ਭੁੰਨ ਲਈਏ। ਪਰ ਆਪਾਂ ਤਾਂ ਜਿਹੜਾ ਅੱਜ ਵੇਸਣ ਪਾ ਕੇ ਪਿੰਨੀਆਂ ਬਣਾਉਣੀਆਂ। ਮਿਹਨਤ ਤਾਂ ਬਹੁਤ ਲੱਗਦੀ ਹੈ ਖੋਆ ਬਣਾਉਣ ਤੇ। ਲਓ ਜੀ, ਇੱਕ ਡੋਂਗੇ ਦੇ ਵਿੱਚੋਂ ਕੱਢ ਲਿਆ। ਇਹ 2.5 ਕਿਲੋ ਖੋਆ ਏ, 10 ਕਿਲੋ ਦੁੱਧ ਦੇ ਵਿੱਚੋਂ ਬਣਿਆ। ਹੁਣ ਆਪਾਂ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ ਵੇਸਣ ਦੀਆਂ ਪਿੰਨੀਆਂ ਕਿਵੇਂ ਬਣਾਉਣੀਆਂ। ਵੈਸੇ ਤਾਂ ਜੇਕਰ ਇਦਾਂ ਵੀ ਖੋਆ ਖਾਣਾ ਹੋਵੇ, ਇਸ ਦੀ ਜਿਹੜਾ ਬਰਫੀ ਬਣਾ ਕੇ ਕਈ ਵਾਰੀ ਬੱਚਿਆਂ ਨੂੰ ਜ਼ਿਆਦਾ ਪਸੰਦ ਹੁੰਦਾ, ਪਰ ਨਾਲ ਜਿਹੜਾ ਆਪਾਂ ਇਹ ਵੇਸਣ ਦੇ ਵਿੱਚ ਜਿਹੜਾ ਖੋਆ ਪਾਵਾਂਗੇ। ਇਹ ਵੇਸਣ ਲਿਆ 2 ਕਿਲੋ ਇਹ ਤੇ ਇਸ ਨੂੰ ਜਿਹੜਾ ਛਾਣ ਲਿਆ ਸੀਗਾ। ਇੱਧਰ 1.5 ਕਿਲੋ ਜਿਹੜੀ ਚੀਨੀ ਆ ਘਰੇ ਪੀਸ ਕੇ ਤਿਆਰ ਕਰ ਲਈ। ਖੰਡ ਜਿਹੜੀ ਮੋਟੀ ਸੀਗੀ ਉਹਨੂੰ ਮਿਕਸੀ ਦੇ ਨਾਲ ਜਿਹੜਾ ਪੀਸ ਲਿਆ ਸੀਗਾ। 2 ਕਿਲੋ ਆਪਣਾ ਵੇਸਣ ਤੇ 1.5 ਕਿਲੋ ਆਪਾਂ ਖੰਡ ਲਈ ਆ। ਮਿੱਠਾ ਜਿਹੜਾ ਆਪਾਂ ਆਪਣੇ ਸਵਾਦ ਅਨੁਸਾਰ ਹੀ ਲੈਣਾ ਹੁੰਦਾ, ਵੀ ਜਿੰਨਾ ਕੁ ਕਈ ਵਾਰੀ ਕਿਸੇ ਨੂੰ ਮਿੱਠਾ ਘੱਟ ਪਸੰਦ ਹੁੰਦਾ, ਕਿਸੇ ਨੂੰ ਵੱਧ ਪਸੰਦ ਹੁੰਦਾ। ਵੈਸੇ ਤਾਂ ਮਿੱਠਾ ਘੱਟ ਹੀ ਚਾਹੀਦਾ ਸਰਦੀਆਂ ਦੇ ਵਿੱਚ। ਇਹ ਆਪਾਂ ਡਰਾਈ ਫਰੂਟ ਲਏ ਆ, ਬਦਾਮ ਤੇ ਕਾਜੂ, ਨਾਰੀਅਲ ਤੇ ਮਗਜ਼। ਇਹ 100-100 ਗ੍ਰਾਮ ਹੀ ਲਿਆ ਏ ਸਮਾਨ। ਤੇ ਇੱਧਰ ਆਪਣਾ ਹੋ ਗਿਆ ਖੋਆ। ਤੇ ਖੋਆ ਜਿਹੜਾ ਆਪਾਂ ਸਾਰਾ ਨਹੀਂ ਪਾਉਣਾਗਾ, ਅੱਧਾ ਹੀ ਪਾਉਣਾ, ਬਾਕੀ ਖੋਆ ਜਿਹੜਾ ਵੀ ਰੱਖ ਲੈਣਾ ਵਿੱਚ। ਫਿਰ ਜਿਹੜਾ ਇਹਦੇ ਵਿੱਚ ਗਾਜਰਾਂ ਭੁੰਨ ਕੇ ਪਾ ਲੈਣਗੇ, ਗਜਰੇਲਾ ਬਣ ਜੂਗਾ। ਇਹਦੀਆਂ ਜਿਹੜੀਆਂ ਦੋ ਬਣ ਜਾਣਗੀਆਂ ਖੋਏ ਤੋਂ ਰੈਸਪੀਆਂ। ਤੇ ਇੱਧਰ 1.5 ਕਿਲੋ ਹੀ ਦੇਸੀ ਘਿਓ ਲੈ ਲਿਆ।
ਤੇ ਹੁਣ ਜਿਹੜਾ ਇਹਨੂੰ ਘਿਓ ਨੂੰ ਆਪਾਂ ਗਰਮ ਹੋਣ ਲਈ ਚੁੱਲ੍ਹੇ 'ਤੇ ਰੱਖ ਦਿੰਦੇ ਹਾਂ। ਤੇ ਇਹ ਜਿਹੜਾ ਡਰਾਈ ਫਰੂਟ ਹੈ, ਇਹਨਾਂ ਨੂੰ ਪੀਸ ਕੇ ਬਿਲਕੁਲ ਪਾਊਡਰ ਬਣਾ ਲੈਣਾ, ਕਿਉਂਕਿ ਫਿਰ ਬੱਚੇ ਵੀ ਥੋੜ੍ਹਾ ਡਰਾਈ ਫਰੂਟ ਆ ਜਿਹੜਾ ਸਾਬਤੇ ਨੂੰ ਪਸੰਦ ਨਹੀਂ ਕਰਦੇ ਅਤੇ ਥੋੜ੍ਹਾ ਬਜ਼ੁਰਗਾਂ ਲਈ ਵੀ ਵਧੀਆ ਰਹਿੰਦਾ ਡਰਾਈ ਫਰੂਟ ਜਿਹੜੇ ਪੀਸ ਕੇ ਪਾ ਲਈਏ ਪਾਊਡਰ ਬਣਾ ਕੇ, ਅਤੇ ਫਿਰ ਉਹਨਾਂ ਨੂੰ ਖਾਣ ਦੇ ਵਿੱਚ ਜਿਹੜੀ ਕੋਈ ਮੁਸ਼ਕਲ ਨਹੀਂ ਆਉਂਦੀ। ਅਤੇ ਹੁਣ ਦੇਸੀ ਘਿਓ ਆ ਜਿਹੜਾ ਧਰਤਾ ਚੁੱਲ੍ਹੇ 'ਤੇ, ਅਤੇ ਨਾਲ ਪਾ ਦਿੱਤਾ ਹੈ ਗਰਮ ਹੋਣ ਤੋਂ ਬਾਅਦ ਵੇਸਣ। ਅਤੇ ਹੁਣ ਇਹਦੇ ਹੇਠਾਂ ਅੱਗ ਆ ਜਿਹੜੀ ਬਿਲਕੁਲ ਘੱਟ ਰੱਖਣੀ ਆ, ਨਹੀਂ ਤਾਂ ਫਿਰ ਵੇਸਣ ਆ ਜਿਹੜਾ ਥੱਲੇ ਲੱਗਣ ਲੱਗ ਜਾਂਦਾ, ਸਾੜਨ ਲੱਗ ਜਾਂਦਾ। ਅਤੇ ਚੰਗੀ ਤਰ੍ਹਾਂ ਜਿਹੜਾ ਘਿਓ ਦੇ ਵਿੱਚ ਪਹਿਲਾਂ ਮਿਕਸ ਕਰ ਲੈਣੀਆਂ ਵੀ ਇਹਦੀਆਂ ਕੋਈ ਗੰਢਾਂ ਨਾ ਬਣਨ। ਵੇਸਣ ਦੀਆਂ ਪਹਿਲਾਂ ਜਿਹੜੀਆਂ ਗੰਢਾਂ ਬਣ ਜਾਂਦੀਆਂ, ਜੇਕਰ ਚਲੋ ਕੋਈ ਗੱਲ ਨਹੀਂ, ਬਣ ਤਾਂ ਜਾਂਦੀਆਂ, ਫਿਰ ਉਹਨਾਂ ਨੂੰ ਜਿਹੜਾ ਘੱਟ ਸੇਕ ਰੱਖ ਕੇ ਅਤੇ ਹੌਲੀ ਹੌਲੀ ਉਹਨਾਂ ਗੰਢਾਂ ਨੂੰ ਜਿਹੜਾ ਮਿਕਸ ਕਰ ਲਓ ਘਿਓ ਦੇ ਵਿੱਚ ਚੰਗੀ ਤਰ੍ਹਾਂ ਥੱਲੇ ਲਾ ਕੇ ਕੜਾਹੀ ਨੂੰ। ਜੇ ਤੁਸੀਂ ਘਿਓ ਨੂੰ ਜ਼ਿਆਦਾ ਨਹੀਂ ਪਸੰਦ ਕਰਦੇ, ਜਿਵੇਂ 2 ਕਿੱਲੋ ਦੇ ਵਿੱਚ 1.25 ਕਿੱਲੋ ਘਿਓ ਵੀ ਬਹੁਤ ਆ, ਕਿੱਲੋ ਵੀ ਬਹੁਤ ਆ, ਪਰ ਉਹ ਥੋੜ੍ਹਾ ਵੇਸਣ ਜਿਹੜਾ ਭੁੰਨਣਾ ਮੁਸ਼ਕਲ ਹੋ ਜਾਂਦਾ ਜੇ ਘਿਓ ਘੱਟ ਪਾਈਏ ਵੇਸਣ ਦੇ ਵਿੱਚ, ਕਿਉਂਕਿ ਨਾਲ ਖੋਆ ਵੀ ਪਾਉਣਾ ਹੁੰਦਾ ਨਾ, ਫਿਰ ਘਿਓ ਘੱਟ ਹੀ ਚਾਹੀਦਾ ਅਤੇ ਥੋੜ੍ਹਾ ਮੁਸ਼ਕਲ ਤਾਂ ਜ਼ਰੂਰ ਆ ਜਾਂਦੀ ਆ ਵੇਸਣ ਭੁੰਨਣ ਦੇ ਵਿੱਚ ਘੱਟ ਘਿਓ ਦੇ ਨਾਲ। ਲਓ ਜੀ, ਅੱਗ ਜਿਹੜੀ ਆਪਾਂ ਘੱਟ ਹੀ ਰੱਖਣੀ ਆ ਤਾਂ ਕਿ ਜਿਹੜਾ ਆਪਣਾ ਵੇਸਣ ਸੜੇ ਨਾ, ਸੜੇ ਦਾ ਸਵਾਦ ਨਾ ਆਵੇ। ਅਤੇ ਵੇਸਣ ਭੁੰਨਣ 'ਤੇ ਵੀ ਜਿਹੜੇ ਆਪਣੇ ਲੱਗ ਜਾਣੇ ਆ 15-20 ਮਿੰਟ ਲੱਗ ਜਾਣਗੇ ਹੌਲੀ ਹੌਲੀ ਵੇਸਣ ਭੁੰਨਣ 'ਤੇ। ਅਤੇ ਚੰਗੀ ਤਰ੍ਹਾਂ ਜਿਹੜਾ ਘਿਓ ਦੇ ਵਿੱਚ ਮਿਕਸ ਕਰ ਲਿਆ। ਅੱਜ ਮਾਂ ਦੇ ਹੱਥ ਦੀਆਂ ਖਾਵਾਂਗੇ ਖੋਏ ਤੇ ਵੇਸਣ ਵਾਲੀਆਂ ਪਿੰਨੀਆਂ, ਖੁਸ਼ ਖੁਸ਼। ਮਾਂ ਦੇ ਹੱਥ ਦਾ ਸਵਾਦ ਹੀ ਵੱਖਰਾ ਹੁੰਦਾ, ਕੋਈ ਵੀ ਰੈਸਪੀ ਆ ਬਣੀ ਹੋਵੇ। ਲਓ ਜੀ, ਵੇਸਣ ਆ ਜਿਹੜਾ ਅੱਗੇ ਨਾਲੋਂ ਕਲਰ ਇਹਦਾ ਚੇਂਜ ਹੋ ਗਿਆ ਅਤੇ ਘਿਓ ਆ ਜਿਹੜਾ ਇਹਨੇ ਛੱਡਣਾ ਸ਼ੁਰੂ ਕਰਤਾ। ਜੇ ਤੁਹਾਨੂੰ ਥੋੜ੍ਹੇ ਘਿਓ ਦੇ ਵਿੱਚ ਮੁਸ਼ਕਲ ਲੱਗਦੀ ਹੈ ਵੇਸਣ ਭੁੰਨਣ 'ਤੇ, ਫਿਰ ਜਿਹੜਾ ਘਿਓ ਥੋੜ੍ਹਾ ਜਿਹਾ ਹੋਰ ਵੀ ਆਪਾਂ ਪਾ ਸਕਦੇ ਹਾਂ। ਆਹ ਦੇਖੋ, ਅੱਗੇ ਨਾਲੋਂ ਜਿਹੜਾ ਵੇਸਣ ਫੁੱਲਣਾ ਵੀ ਸ਼ੁਰੂ ਹੋ ਗਿਆ ਅਤੇ ਕਲਰ ਵੀ ਇਹਦਾ ਚੇਂਜ ਹੋ ਗਿਆ। ਅਤੇ ਬਸ ਇਹਨੂੰ ਲਗਾਤਾਰ ਜਿਹੜਾ ਹਿਲਾਈ ਜਾਣਾ ਵੀ ਇਹਦਾ ਬਿਲਕੁਲ ਆਪਾਂ ਇਹਨੂੰ ਲਾਲ ਕਲਰ ਕਰ ਲੈਣਾ। ਅਤੇ ਅੱਗ ਵੀ ਜਿਹੜੀ ਘੱਟ ਰੱਖਣੀ ਹੈ, ਜ਼ਿਆਦਾ ਨਹੀਂ, ਨਹੀਂ ਫਿਰ ਜਿਹੜਾ ਵੇਸਣ ਆ ਥੱਲਿਓਂ ਸਾੜਨ ਲੱਗ ਜਾਂਦਾ। ਅਤੇ ਹੌਲੀ ਹੌਲੀ ਜਿਹੜਾ ਆਪਾਂ ਇਹਨੂੰ ਭੁੰਨ ਲੈਣਾ। ਲਓ ਜੀ, ਵੇਸਣ ਆ ਜਿਹੜਾ ਆਪਣਾ ਹੁਣ ਭੁੱਜ ਗਿਆ, ਇਹ ਕਲਰ ਕਾਫੀ ਚੇਂਜ ਹੋ ਗਿਆ, ਘਿਓ ਵੀ ਇਹਨੇ ਬਹੁਤ ਛੱਡਤਾ।
ਤੇ ਹੁਣ ਇਹਦੇ ਵਿੱਚ ਆਪਾਂ ਜਿਹੜੇ ਪੀਸੇ ਹੋਏ ਆ ਡਰਾਈ ਫਰੂਟ ਪਾਵਾਂਗੇ। ਇਹਦੇ ਵਿੱਚ ਹੋਰ ਆਪਾਂ ਕੋਈ ਵੀ ਦਵਾਈਆਂ ਨਹੀਂ ਪਾਈਆਂ ਗਾ। ਇਹ ਆ ਆਪਣੇ ਬਦਾਮ, ਕਾਜੂ ਤੇ ਉਹ ਮਗਜ਼, ਸਿਰਫ ਇੰਨਾ ਕੁ ਪਾਇਆ, ਕਿਉਂਕਿ ਬੱਚਿਆਂ ਨੇ ਖਾਣਾ ਹੁੰਦਾ ਇਹ ਖੋਆ ਵੇਸਣ ਪਿੰਨੀਆਂ ਜਿਹੜੀਆਂ ਬੱਚਿਆਂ ਨੇ ਵੀ ਖਾਣੀਆਂ ਸਾਰਿਆਂ ਨੇ, ਕਿਉਂਕਿ ਬੱਚਿਆਂ ਨੂੰ ਫਿਰ ਜ਼ਿਆਦਾ ਦਵਾਈਆਂ ਦਵੂਈਆਂ ਅਲੱਗ ਤੋਂ ਪਸੰਦ ਨਹੀਂ ਹੈਗੀਆਂ। ਪਰ ਜੇਕਰ ਤੁਸੀਂ ਪਾਉਣਾ ਚਾਹੁੰਦੇ ਆ, ਜਿਵੇਂ ਕੋਈ ਜੋੜਾਂ ਦੇ ਦਰਦ, ਕਮਰ ਦਰਦ, ਢੂਈ, ਉਸ ਤੋਂ ਜਿਹੜੀਆਂ ਦਵਾਈਆਂ ਪਾ ਸਕਦੇ ਆ, ਜਿਵੇਂ ਮੇਥੇ ਹੋਏ, ਕਮਰਕਸ ਵਗੈਰਾ, ਇਸ ਤਰ੍ਹਾਂ ਦੀਆਂ ਕਾਫੀ ਸਾਰੀਆਂ ਦਵਾਈਆਂ ਹੁੰਦੀਆਂ ਜੋੜਾਂ ਤੋਂ। ਅਜਵਾਇਣ ਪਾ ਲਓ ਥੋੜ੍ਹੀ ਜਿਹੀ, ਉਹ ਵੀ ਬਹੁਤ ਵਧੀਆ। ਕਾਲੀਆਂ ਮਿਰਚਾਂ ਪਾ ਲਓ, ਉਹ ਵੀ ਬਹੁਤ ਵਧੀਆ, ਕਿਉਂਕਿ ਅੱਜ ਕੱਲ੍ਹ ਸਰਦੀ ਦੀ ਰੁੱਤ ਆ, ਜੋੜਾਂ ਦੇ ਵਿੱਚ ਕਾਫੀ ਤਕਲੀਫ ਆ ਜਾਂਦੀ, ਕਮਰ ਜਿਵੇਂ ਆਪਣੇ ਢੂਈਆਂ ਦੁਖਣ ਲੱਗ ਜਾਂਦੀਆਂ, ਇਸ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਹੈ ਸਰਦੀਆਂ ਦੇ ਵਿੱਚ। ਤਾਂ ਇਹ ਚੀਜ਼ਾਂ ਬਹੁਤ ਜ਼ਰੂਰੀ ਆ ਅਤੇ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੁੰਦੀਆਂ। ਕਾਲੀ ਮਿਰਚ, ਮੇਥੇ, ਅਜਵਾਇਣ, ਕਮਰਕਸ, ਲੋਧ ਪਾਠਾ ਪਾ ਲਓ ਅਤੇ ਇਹ ਜੋੜਾਂ ਦੇ ਦਰਦਾਂ ਲਈ, ਢੂਈ ਲਈ ਬਹੁਤ ਹੀ ਫਾਇਦੇਮੰਦ ਆ। ਪਰ ਬੱਚਿਆਂ ਨੇ ਜਦੋਂ ਖਾਣੀਆਂ ਹੋਣ ਫਿਰ ਇਹ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ। ਕਮਰਕਸ, ਸੋਰੀ, ਜਿਵੇਂ ਗੂੰਦ ਪਾ ਲਓ ਫਰਾਈ ਕਰਕੇ, ਫੁੱਲ ਮਖਾਣੇ ਪਾ ਲਓ। ਲਓ ਜੀ, ਇਹ ਆਪਾਂ ਕਰ ਲਿਆ ਹੁਣ ਵਿੱਚ ਮਿਕਸ ਡਰਾਈ ਫਰੂਟ। ਹੁਣ ਪਾਵਾਂਗੇ ਖੰਡ। ਖੰਡ ਆ ਜਿਹੜੀ ਕਹਿੰਦੇ ਘੱਟ ਹੀ ਪਾਇਓ, ਮਿੱਠਾ ਜ਼ਿਆਦਾ ਤੇਜ਼ ਨਹੀਂ ਖਾਣਾ ਗਾ। ਅਤੇ ਇਹਦੇ ਵਿੱਚੋਂ ਥੋੜ੍ਹੀ ਜਿਹੀ ਰੱਖ ਲੈਣਗੇ, ਥੋੜ੍ਹੀ ਜਿਹੀ ਰੱਖ ਲਈ ਆ ਕਿ ਮਿੱਠਾ ਜ਼ਿਆਦਾ ਨਹੀਂ ਖਾਣਾ, ਜ਼ਿਆਦਾ ਮਿੱਠਾ ਖਾਣ ਨਾਲ ਮੋਟਾਪਾ ਪੈ ਜਾਂਦਾ। ਵੈਸੇ ਵੀ ਸਾਡੇ ਮੋਟੇ ਮੋਟੇ ਆ ਨਾ ਮੇਰੇ ਵੀਰਾ ਅਤੇ ਭਾਬੀ ਤਾਂ ਤੁਸੀਂ ਦੇਖੇ ਹੀ ਆ ਨਾ, ਭਾਬੀ ਵੀ ਵੀਰਾ ਵੀ ਮੇਰਾ ਬਹੁਤ ਮੋਟੂ ਮੋਟੂ ਆ। ਹੁਣ ਇਹਦੇ ਵਿੱਚ ਆਪਾਂ ਖੋਆ ਪਾਵਾਂਗੇ 1 ਕਿੱਲੋ ਦੇ ਕਰੀਬ ਜਿਹੜਾ ਆਪਾਂ ਖੋਆ ਪਾਵਾਂਗੇ ਇਹ। ਬਾਕੀ ਖੋਆ ਜਿਹੜਾ ਬਚਾ ਕੇ ਰੱਖ ਲੈਣਗੇ, ਉਹ ਫਿਰ ਜਿਹੜਾ ਗਜਰੇਲਾ ਬਣਾ ਲੈਣਗੇ ਗਾਜਰਾਂ ਭੁੰਨ ਕੇ। ਅਤੇ ਇਹਨੂੰ ਚੰਗੀ ਤਰ੍ਹਾਂ ਜਿਹੜਾ ਵੇਸਣ ਦੇ ਵਿੱਚ ਮਿਕਸ ਕਰ ਲੈਣਾ। ਜੇ ਇਸ ਤਰ੍ਹਾਂ ਖੋਏ ਅਤੇ ਵੇਸਣ ਦੀ ਪੰਜੀਰੀ ਵੀ ਬਣ ਜਾਂਦੀ ਆ, ਜੇ ਪੰਜੀਰੀ ਦੇ ਤੌਰ 'ਤੇ ਖਾਣਾ ਹੈ ਤਾਂ ਵੀ ਉਹ ਤਾਂ ਆਪਣੀ ਮਰਜ਼ੀ ਆ, ਜਾਂ ਫਿਰ ਇਹਦੇ ਬਰਫੀ ਦੇ ਪੀਸ ਵੀ ਆ, ਥਾਲੀ ਦੇ ਵਿੱਚ, ਪਲੇਟ ਟਰੇ ਦੇ ਵਿੱਚ ਜਿਹੜਾ ਇਹਨੂੰ ਸੈੱਟ ਕਰ ਲਓ ਅਤੇ ਉਹਦੇ ਪੀਸ ਕੱਟ ਲਓ, ਬਹੁਤ ਵਧੀਆ ਬਣ ਜਾਂਦੀ ਆ ਬਰਫੀ ਵੀ ਖੋਏ ਅਤੇ ਵੇਸਣ ਵਾਲੀ। ਪੰਜੀਰੀ ਵੀ ਆ, ਇਸ ਤਰ੍ਹਾਂ ਹੀ ਰੱਖ ਲਓ ਪੰਜੀਰੀ ਦੇ ਤੌਰ 'ਤੇ, ਕੌਲੀ ਚਮਚੇ ਦੇ ਨਾਲ ਪਾਓ ਅਤੇ ਖਾਓ, ਬਹੁਤ ਵਧੀਆ ਲੱਗਦੀ ਆ। ਪਿੰਨੀਆਂ ਵੀ ਆ ਜਿਹੜੀਆਂ ਹੁਣ ਜਿਹੜੀਆਂ ਇਹਦੀਆਂ ਇਸ ਟਾਈਮ ਵੱਟੀਆਂ ਜਾਣਗੀਆਂ, ਜਦੋਂ ਠੰਡਾ ਹੋ ਗਿਆ ਫਿਰ ਇਹਦੀਆਂ ਜਿਹੜੀਆਂ ਪਿੰਨੀਆਂ ਨਹੀਂ ਵੱਟੀਆਂ ਜਾਣੀਆਂ ਗਾ, ਫਿਰ ਥੋੜ੍ਹਾ ਮੁਸ਼ਕਲ ਹੋ ਜਾਂਦਾ ਠੰਡਾ ਹੋਣ ਤੋਂ ਬਾਅਦ। ਅਤੇ ਹਲਕਾ ਜਿਹਾ ਜਦੋਂ ਇਹ ਗਰਮ ਹੋ ਜੇ ਅਤੇ ਫਿਰ ਗਰਮ ਗਰਮ ਦੇ ਥੋੜ੍ਹਾ ਜਿਹਾ ਠੰਡਾ ਹੋਣ ਤੋਂ ਬਾਅਦ ਹਲਕਾ ਜਿਹਾ ਗਰਮ ਹੋਵੇ, ਜਿੰਨਾ ਕੁ ਆਪਣਾ ਹੱਥ ਆ ਜਿਹੜਾ ਟੱਚ ਕਰੇ। ਆਹ ਦੇਖੋ, ਕੌਲੀ 'ਚ ਪਾ ਕੇ ਦਿੰਦੇ ਆ ਵੀ ਇਸ ਤਰ੍ਹਾਂ ਖਾਣੇ ਤੇ ਇਸ ਤਰ੍ਹਾਂ ਖਾ ਲਓ। ਖੋਏ ਅਤੇ ਵੇਸਣ ਦੀ ਪੰਜੀਰੀ, ਕੁਛ ਪੰਜੀਰੀ ਰੱਖ ਲੈਣਗੇ, ਕੁਛ ਪਿੰਨੀਆਂ ਬਣਾ ਲੈਣਗੇ। ਇੱਧਰ ਹੁਣ ਮੰਮੀ ਪਿੰਨੀਆਂ ਵੱਟਣ ਲੱਗੇ ਆ।
ਖਾਓ ਜੀ ਖੋਏ ਤੇ ਵੇਸਣ ਦੀਆਂ ਪਿੰਨੀਆਂ। ਸਰਦੀਆਂ ਦੀ ਰੁੱਤ ਚੱਲ ਰਹੀ ਆ, ਸਰਦੀਆਂ ਦੀ ਖੁਰਾਕ ਆ ਇਹ ਵੇਸਣ ਖੋਆ। ਵੇਸਣ ਵੈਸੇ ਵੀ ਸਿਹਤ ਲਈ ਬਹੁਤ ਵਧੀਆ ਹੁੰਦਾ ਅੱਜ ਕੱਲ੍ਹ। ਲਓ ਜੀ, ਇੰਨੀਆਂ ਕੁ ਬਣਾ ਲਈਆਂ ਮੰਮੀ ਨੇ ਪਿੰਨੀਆਂ। ਬਾਕੀ ਜੇ ਹੋਰ ਬਣਾਉਣੀਆਂ ਹੋਣਗੀਆਂ ਬਣਾ ਲੈਣਗੇ, ਨਹੀਂ ਪੰਜੀਰੀ ਰੱਖ ਲੈਣਗੇ। ਕਿਵੇਂ ਲੱਗੀਆਂ ਤੁਹਾਨੂੰ ਖੋਏ ਤੇ ਵੇਸਣ ਦੀਆਂ ਪਿੰਨੀਆਂ? ਵਧੀਆ ਲੱਗੀਆਂ? ਤੁਹਾਡਾ ਦਿਲ ਕਰਿਆ ਆ ਖਾਣ ਨੂੰ? ਲਓ ਜੀ, ਇੱਧਰ ਨੂੰਹ ਸੱਸ ਹੋਰ ਵੱਟਣ ਲੱਗ ਗਈਆਂ, ਪਿੰਨੀਆਂ ਬਣਾਉਣ ਲੱਗ ਗਈਆਂ। ਪੂਰਾ ਥਾਲ ਭਰ ਲਿਆ, ਟੀਸੀ ਕੱਢਤੀ ਪਿੰਨੀਆਂ ਵੱਟ ਕੇ। ਕਹਿੰਦੇ ਪਿੰਨੀ ਚੱਕ ਕੇ ਖਾਣੀ ਸੌਖੀ ਆ, ਕੌਲੀਆਂ ਦੇ ਵਿੱਚ ਪੰਜੀਰੀ ਪਾਉਣੀ ਔਖੀ ਆ। ਪਿੰਨੀ ਚੱਕੋ ਤੇ ਖਾਓ ਚਾਹ ਦੇ ਨਾਲ, ਹਨਾ। ਹਾਂਜੀ, ਕਿਵੇਂ ਲੱਗੀ ਅੱਜ ਦੀ ਵੀਡੀਓ ਸਾਡੀ? ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਪਲੀਜ਼ ਦੱਸਿਆ ਜੋ ਜ਼ਰੂਰ। ਵੀਡੀਓ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਚਲੋ ਠੀਕ ਹੈ ਜੀ, ਅਗਲੀ ਵੀਡੀਓ ਦੇ ਵਿੱਚ ਆਪਾਂ ਫੇਰ ਮਿਲਾਂਗੇ। ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਓਕੇ ਬਾਏ।